ਪਹਿਲਾ ਇਨਾਮ 61,000 ਦਾ ਦੇਣਾ ਹੈ, 61,000 ਦਾ ਦੇਣਾ ਹੈ। ਉਧਰੋਂ ਮੇਰੇ ਵੀਰੋ ਅਵਤਾਰ ਸਿੰਘ ਜੀ ਧਾਲੀਵਾਲ, ਉਹਨਾਂ ਦੇ ਪਰਿਵਾਰ ਵੱਲੋਂ, ਸਾਡੇ ਬਾਈ ਅਨਿੰਦਰ ਉਹਨਾਂ ਵੱਲੋਂ, ਧਾਲੀਵਾਲ ਉਹਨਾਂ ਵੱਲੋਂ, ਜੰਗ ਕਬੱਡੀ ਕਲੱਬ ਕੈਨੇਡਾ ਵਾਲਿਆਂ ਵੱਲੋਂ ਬਸ ਤੇ 2 ਲੱਖ ਰੁਪਇਆ ਜਿਹੜਾ ਅੱਜ ਦੇ ਕਬੱਡੀ ਕੱਪ ਤੇ ਮਾਰਿਆ ਜਾ ਰਿਹਾ ਮੋਟਰਸਾਈਕਲ ਨਾਲ। ਤੇ ਨਾਲੇ ਜਸਵੀਰ ਸਿੰਘ ਜੀ ਸਾਡੇ ਮੇਰੇ ਵੀਰੋ ਦੁੱਗਾ ਕੈਨੇਡਾ ਵਾਲੇ, ਇੱਕ ਮੋਟਰਸਾਈਕਲ ਜਿਹੜਾ ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਇਧਰੋਂ ਫੌਜੀ ਦਾ ਬੋਲਿਆ ਹੋਇਆ ਧਾਵਾ, ਅੰਕੜਾ ਤੁਹਾਡੇ ਸਾਹਮਣੇ ਮੇਰੇ ਵੀਰੋ। ਤਾਰੀ ਖੀਰਾਵਾਲ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਕਮਲ ਖਾਲਸਾ ਕੌਡੀ ਪਾ ਰਿਹਾ ਹੈ, ਕਮਲ ਖਾਲਸਾ ਕੌਡੀ ਪਾ ਰਿਹਾ ਹੈ। ਟਿੱਬੀਆਂ ਦੇ ਕਬੱਡੀ ਕੱਪ ਦੇ ਵੀ ਇਸ ਨੌਜਵਾਨ ਨੇ ਤਕੜੀਆਂ ਕਬੱਡੀਆਂ ਪਾਈਆਂ ਸੰਧੂ ਭਰਾਵਾਂ ਦੇ ਅੱਖਾਂ ਦੇ ਸਾਹਮਣੇ। ਨਵੇਂ ਸ਼ਹਿਰ ਦੇ ਏਰੀਏ 'ਚ ਅੱਜ ਵੀ ਉਰੇ ਬੱਲੇ ਬੱਲੇ ਕਰਵਾ ਰਿਹਾ ਹੈ। ਉਧਰੋਂ ਕਹਿੰਦੇ ਸਿੱਧਾ ਸਲਾਮੂ ਤੇ ਅਟੈਕ ਮਾਰਿਆ ਹੈ। ਅੰਕ ਕਮਲ ਆਪਣੀ ਟੀਮ ਲਈ ਜੋੜਦਾ ਹੋਇਆ। ਚੱਲ ਓਏ ਕਮਲ ਨਵੇਂ ਪਿੰਡੀਆ, ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਤੇ ਦੂਜੇ ਪਾਸੇ ਵੇਖਾਂਗੇ ਚਾਰ ਜਾਫੀਆਂ ਚੋਂ ਕਿਹੜਾ ਬੱਬਰ ਸ਼ੇਰ ਪੰਜਾਬ ਰਾਜ ਬਿਜਲੀ ਬੋਰਡ ਦੇ ਕਰੰਟ ਦੇ ਵਾਂਗ ਚਿੰਬੜੂਗਾ, ਨਿੰਮਾ ਨਿੱਪਾ ਨੱਲਾਂ ਵਾਲਾ ਜਾਂ ਫਿਰ ਖੀਰਾਵਾਲ ਦੀ ਧਰਤੀ ਦਾ ਆਹ ਮੁੰਡਾ ਤਾਰੀ ਆ। ਉਹ ਮੇਰੇ ਵੀਰਿਓ, ਆਹ ਮੁੰਡਾ ਤਾਰੀ ਹੈ। ਮੁਕਾਬਲਾ ਸਮਾਪਤ ਹੋ ਗਿਆ। ਸੋ ਇਸ ਮੁਕਾਬਲੇ ਦੇ ਵਿੱਚੋਂ ਸਾਡਾ ਬਾਈ ਅਮਨ ਦੁੱਗਾ ਦੱਸੂਗਾ ਕਿ ਕਿਹੜੇ ਬੱਬਰ ਸ਼ੇਰ ਨੇ ਮੋਟਰਸਾਈਕਲ ਕਬਜ਼ੇ ਕੀਤਾ ਹੈ। ਸਲਾਮੂ, ਮਾਰੋ ਤਾੜੀਆਂ, ਬੈਠ ਜਾਫੀ ਹੈ ਕਮਲ ਨਵੇਂ ਪਿੰਡੀਆ, ਬੈਸਟ ਰੇਡਰ ਮੇਰੇ ਵੀਰੋ ਅੱਜ।